ਦੋਸਤੋ, ਤੁਸੀਂ ਅਨੇਕਾਂ ਵਾਰ ਡਾਕੂਮੈਂਟ ਸੈਂਟਰ ਜਾਂ ਫਿਰ ਫੋਟੋ ਸਟੇਟ ਦੀ ਦੁਕਾਨ ਦੇ ਉੱਪਰ ਫੋਟੋ ਸਟੇਟ ਕਰਵਾਉਣ ਦੇ ਲਈ ਗਏ ਹੋਵੋਗੇ, ਕਿਉਂਕਿ ਬੇਸ਼ੱਕ ਤੁਸੀਂ ਵਿਦਿਆਰਥੀ ਹੋਵੋ, ਭਾਵੇਂ ਤੁਸੀਂ ਕਿਸੇ ਨੌਕਰੀ ਦੀ ਭਾਲ ਕਰਦੇ ਹੋਵੋ ਅਤੇ ਭਾਵੇਂ ਤੁਸੀਂ ਕੋਈ ਬਿਜ਼ਨਸ ਧੰਦਾ ਜਾਂ ਫਿਰ ਨੌਕਰੀ ਕਰਦੇ ਹੋਵੋ, ਤੁਹਾਨੂੰ ਹਰ ਦੂਜੇ ਚੌਥੇ ਦਿਨ ਫੋਟੋ ਸਟੇਟ ਵਾਲੀ ਦੁਕਾਨ ਦੇ ਉੱਪਰ ਜਾਣਾ ਹੀ ਪੈਂਦਾ ਹੈ। ਫੋਟੋ ਸਟੇਟ ਕਰਵਾਉਣ ਦੀ ਜ਼ਰੂਰਤ ਦੇ ਨਾਲ ਨਾਲ ਕਈ ਵਾਰ ਸਾਨੂੰ ਡਾਕੂਮੈਂਟ ਸਕੈਨ ਕਰਾਉਣ ਦੀ ਜ਼ਰੂਰਤ ਵੀ ਪੈਂਦੀ ਹੈ, ਕਿਉਂਕਿ ਸਾਡੇ ਕੋਲ ਕੋਈ ਸਰਟੀਫਿਕੇਟ ਹੋਵੇ ਜਾਂ ਫਿਰ ਕੋਈ ਡਾਕੂਮੈਂਟ ਹੋਵੇ, ਜਦੋਂ ਅਸੀਂ ਉਸ ਨੂੰ ਆਨਲਾਈਨ ਕਿਤੇ ਭੇਜਣਾ ਹੁੰਦਾ ਹੈ ਤਾਂ ਫਿਰ ਉਸ ਨੂੰ ਸਕੈਨ ਕਰਵਾਉਣਾ ਹੀ ਪੈਂਦਾ ਹੈ ਅਤੇ ਇਹ ਸਕੈਨ ਕਰਵਾਉਣ ਦੇ ਲਈ ਡਾਕੂਮੈਂਟ ਸੈਂਟਰ ਜਾਣਾ ਪੈਂਦਾ ਹੈ, ਕਿਉਂਕਿ ਉੱਥੇ ਡਾਕੂਮੈਂਟ ਨੂੰ ਸਕੈਨ ਕਰਨ ਵਾਲੀ ਮਸ਼ੀਨ ਹੁੰਦੀ ਹੈ ਅਤੇ ਉਸ ਮਸ਼ੀਨ ਤੋਂ ਬਿਹਤਰ ਤਰੀਕੇ ਦੇ ਨਾਲ ਕੋਈ ਚੀਜ਼ ਡਾਕੂਮੈਂਟ ਨੂੰ ਸਕੈਨ ਕਰ ਹੀ ਨਹੀਂ ਸਕਦੀ। ਤਾਂ ਫਿਰ ਇਸ ਦੇ ਨਾਲ ਜਿੱਥੇ ਸਿਰਦਰਦੀ ਵੀ ਵੱਧਦੀ ਹੈ, ਉੱਥੇ ਤੁਹਾਡਾ ਸਮਾਂ ਵੀ ਖਰਾਬ ਹੁੰਦਾ ਹੈ। ਤਾਂ ਫਿਰ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੀ ਸਿਰਦਰਦੀ ਨੂੰ ਵੀ ਘੱਟ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਤੁਹਾਡਾ ਸਮਾਂ ਵੀ ਖਰਾਬ ਹੋਣ ਤੋਂ ਬਚਾਵਾਂਗੇ, ਕਿਉਂਕਿ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਆਪਣੇ ਹੀ ਮੋਬਾਈਲ ਦੇ ਨਾਲ ਕਿਸੇ ਵੀ ਡਾਕੂਮੈਂਟ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਕੈਨ ਕਰਨ ਦਾ ਤਰੀਕਾ ਸਿੱਖਣ ਜਾ ਰਹੇ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਆਪਣੇ ਹੀ ਮੋਬਾਈਲ ਦੇ ਨਾਲ ਸੈਕਿੰਡਾਂ ਦੇ ਵਿੱਚ ਕਿਸੇ ਵੀ ਡਾਕੂਮੈਂਟ ਨੂੰ ਮਸ਼ੀਨ ਤੋਂ ਵੀ ਵਧੀਆ ਤਰੀਕੇ ਦੇ ਨਾਲ ਸਕੈਨ ਕਰਨ ਦਾ ਇੰਟਰਸਟਿੰਗ ਤਰੀਕਾ ਸਿੱਖਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਤਾਂ ਬਣਦਾ ਹੀ ਹੈ। ਤਾਂ ਆਓ ਫਿਰ ਚੱਲਦੇ ਹਾਂ ਹੁਣ ਕਿਸੇ ਵੀ ਡਾਕੂਮੈਂਟ ਨੂੰ ਸਕੈਨ ਕਰਨ ਦਾ ਤਰੀਕਾ ਸਿੱਖਣ ਦੇ ਵੱਲ। ਤਾਂ ਫਿਰ ਇਸ ਦੇ ਲਈ ਸਾਨੂੰ ਇੱਕ ਐਪਲੀਕੇਸ਼ਨ ਦੀ ਜ਼ਰੂਰਤ ਪਵੇਗੀ। ਉਹ ਐਪਲੀਕੇਸ਼ਨ ਹੈ ਗੂਗਲ ਦੀ ਆਪਣੀ ਐਪਲੀਕੇਸ਼ਨ ਹੈ ਕਿ ਫਾਈਲਜ਼, ਗੂਗਲ ਫਾਇਲਜ਼ ਉਸ ਦਾ ਨਾਮ ਹੈ। ਅਤੇ ਜੇਕਰ ਤੁਹਾਡੇ ਕੋਲ ਇਹ ਤੁਹਾਡੇ ਮੋਬਾਈਲ ਦੇ ਵਿੱਚ ਐਪਲੀਕੇਸ਼ਨ ਮੌਜੂਦ ਨਹੀਂ ਹੈਗੀ ਤਾਂ ਤੁਸੀਂ ਇਸ ਨੂੰ ਪਲੇ ਸਟੋਰ ਤੋਂ ਵੀ ਡਾਊਨਲੋਡ ਕਰ ਸਕਦੇ ਹੋ। ਸੋ ਹੁਣ ਕਿਸੇ ਵੀ ਡਾਕੂਮੈਂਟ ਨੂੰ ਸਕੈਨ ਕਰਨ ਦੇ ਲਈ ਆਪਾਂ ਫਾਈਲਜ਼ ਵਾਲੀ ਐਪਲੀਕੇਸ਼ਨ ਨੂੰ ਖੋਲ੍ਹ ਲੈਣਾ ਹੈ ਅਤੇ ਇਸ ਐਪਲੀਕੇਸ਼ਨ ਨੂੰ ਖੋਲ੍ਹਣ ਤੋਂ ਬਾਅਦ ਸੱਜੇ ਹੱਥ ਤੁਸੀਂ ਹੇਠਲੇ ਪਾਸੇ ਦੇਖੋਗੇ ਇੱਕ ਸਕੈਨ ਕਰਨ ਵਾਲਾ ਨਿਸ਼ਾਨ ਬਣਿਆ ਹੋਇਆ। ਹੁਣ ਆਪਾਂ ਕਿਸੇ ਵੀ ਜੇਕਰ ਡਾਕੂਮੈਂਟ ਨੂੰ ਸਕੈਨ ਕਰਨਾ ਤਾਂ ਆਪਾਂ ਇੱਥੋਂ ਸਕੈਨ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਹੁਣ ਮੈਂ ਤੁਹਾਨੂੰ ਡਾਕੂਮੈਂਟ ਸਕੈਨ ਕਰਕੇ ਦਿਖਾਉਂਦਾ ਹਾਂ। ਆਪਾਂ ਸਕੈਨ ਵਾਲੀ ਆਪਸ਼ਨ ਨੂੰ ਖੋਲ੍ਹ ਲੈਣਾ ਹੈ ਅਤੇ ਖੋਲ੍ਹਣ ਤੋਂ ਬਾਅਦ ਕੋਈ ਵੀ ਡਾਕੂਮੈਂਟ ਨੂੰ ਆਪਾਂ ਟੇਬਲ ਵਗੈਰਾ ਤੇ ਰੱਖ ਲੈਣਾ ਹੈ ਸਿੱਧਾ ਕਰਕੇ, ਤਾਂ ਕਿ ਉਸਦੀ ਵਧੀਆ ਤਰੀਕੇ ਨਾਲ ਸਕੈਨਿੰਗ ਹੋ ਜਾਵੇ। ਅਤੇ ਇੱਕ ਗੱਲ ਹੋਰ, ਇਸ ਦੇ ਵਿੱਚ ਮੈਨੂਅਲ ਵਾਲੀ ਆਪਸ਼ਨ ਵੀ ਹੈਗੀ ਅਤੇ ਆਟੋ ਕੈਪਚਰ ਵਾਲੀ ਆਪਸ਼ਨ ਵੀ ਹੈਗੀ। ਆਪਾਂ ਇਸ ਨੂੰ ਆਟੋ ਕੈਪਚਰ ਵਾਲੀ ਆਪਸ਼ਨ ਤੇ ਰੱਖਾਂਗੇ ਤਾਂ ਫਿਰ ਇਹ ਬਿਹਤਰ ਤਰੀਕੇ ਨਾਲ ਆਟੋਮੈਟਿਕਲੀ ਤਰੀਕੇ ਦੇ ਨਾਲ ਸਕੈਨ ਕਰ ਦਿੰਦਾ ਹੈ। ਹੁਣ ਕਿਸੇ ਵੀ ਡਾਕੂਮੈਂਟ ਨੂੰ ਸਿੱਧਾ ਕਰਕੇ ਤੁਸੀਂ ਟੇਬਲ ਵਗੈਰਾ ਤੇ ਰੱਖ ਲਓ ਅਤੇ ਆਟੋ ਕੈਪਚਰ ਦੇ ਵਿੱਚ ਜਿਸ ਤਰ੍ਹਾਂ ਹੀ ਅਸੀਂ ਆਪਣੇ ਮੋਬਾਈਲ ਦੇ ਸਾਹਮਣੇ ਡਾਕੂਮੈਂਟ ਲੈ ਕੇ ਆਵਾਂਗੇ ਤਾਂ ਇਹ ਉਸ ਡਾਕੂਮੈਂਟ ਨੂੰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸੇਵ ਕਰ ਲਵੇਗਾ। ਹੁਣ ਜੇਕਰ ਕੋਈ ਹੋਰ ਪੇਜ ਵੀ ਆਪਾਂ ਸਕੈਨ ਕਰਨਾ ਤਾਂ ਇਸ ਦੇ ਨਾਲ ਇੱਕ ਪਲੱਸ ਦਾ ਨਿਸ਼ਾਨ ਤੁਸੀਂ ਹੇਠਲੇ ਪਾਸੇ ਦੇਖੋਗੇ, ਆਪਾਂ ਪਲੱਸ ਦੇ ਨਿਸ਼ਾਨ ਨੂੰ ਦਬਾਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਸਪੋਜ਼ ਕਰ ਲਓ ਕੋਈ ਹੋਰ ਪੇਜ ਨੂੰ ਸਕੈਨ ਕਰਨਾ, ਉਸ ਨੂੰ ਵੀ ਇਸੇ ਤਰ੍ਹਾਂ ਰੱਖ ਦੇਵਾਂਗੇ ਅਤੇ ਫਿਰ ਇਹ ਉਸ ਨੂੰ ਵੀ ਆਟੋ ਕੈਪਚਰ ਬਹੁਤ ਵਧੀਆ ਤਰੀਕੇ ਦੇ ਨਾਲ ਸੇਵ ਕਰ ਦੇਵੇਗਾ। ਹੁਣ ਇੱਥੇ ਇੱਕ ਸੋਚਣ ਵਾਲੀ ਗੱਲ ਆਉਂਦੀ ਹੈ ਕਿ ਕਿਆ ਸਕੈਨ ਕਰਨ ਲੱਗਿਆਂ ਜੇਕਰ ਸਾਡੀ ਉਂਗਲੀ ਵਗੈਰਾ ਉਸ ਪੇਜ ਦੇ ਉੱਪਰ ਲੱਗ ਜਾਵੇ ਤਾਂ ਉਸਦਾ ਕੀ ਹੋਵੇਗਾ। ਸਪੋਜ਼ ਕਰ ਲਓ ਇਹ ਮੇਰਾ ਅੰਗੂਠਾ ਇੱਥੇ ਲੱਗ ਗਿਆ, ਆਪਾਂ ਇਸ ਨੂੰ ਸੇਵ ਕਰ ਰਹੇ ਹਾਂ, ਇਹ ਇਸ ਨੂੰ ਸਕੈਨ ਕਰ ਲਿੱਤਾ ਹੈ, ਲੇਕਿਨ ਹੁਣ ਇਸ ਦੇ ਵਿੱਚ ਸਾਡਾ ਅੰਗੂਠਾ ਨਜ਼ਰ ਆ ਰਿਹਾ ਹੈ। ਤਾਂ ਇਸ ਦੇ ਲਈ ਹੇਠਾਂ ਤੁਸੀਂ ਦੇਖੋਗੇ ਕਿ ਇੱਕ ਕਲੀਨ ਵਾਲੀ ਆਪਸ਼ਨ ਹੈ, ਆਪਾਂ ਕਲੀਨ ਵਾਲੀ ਆਪਸ਼ਨ ਨੂੰ ਦੱਬਾਂਗੇ ਤਾਂ ਉਸ ਤੋਂ ਬਾਅਦ ਅਸੀਂ ਜਿੱਥੇ ਸਾਡਾ ਅੰਗੂਠਾ ਆਇਆ ਸੀ ਆਪਾਂ ਉਸ ਨੂੰ ਇਸ ਤਰ੍ਹਾਂ ਇਰੇਜ਼ ਕਰ ਦੇਵਾਂਗੇ।
ਅਤੇ ਉਸ ਤੋਂ ਬਾਅਦ ਇਸ ਨੂੰ ਅਪਲਾਈ ਕਰਾਂਗੇ ਅਤੇ ਤੁਸੀਂ ਦੇਖੋਗੇ ਕਿ ਉੱਥੋਂ ਤੁਹਾਡੇ ਹੱਥ ਦਾ ਨਿਸ਼ਾਨ ਹਟ ਚੁੱਕਾ ਹੈ। ਸੋ ਇਸ ਨੂੰ ਅਪਲਾਈ ਕਰ ਦਿਓ ਤਾਂ ਉਸ ਤੋਂ ਬਾਅਦ ਇਹ ਪੇਜ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸੇਵ ਹੋ ਚੁੱਕਾ ਹੈ। ਐਸੇ ਤਰ੍ਹਾਂ ਹੋਰ ਪੇਜ ਵੀ ਕੋਈ ਆਪਾਂ ਸਕੈਨ ਕਰ ਸਕਦੇ ਹਾਂ। ਇਸ ਨੇ ਆਟੋ ਕੈਪਚਰ ਉਸ ਨੂੰ ਕਰ ਲੈਣਾ ਹੈ। ਉਸ ਤੋਂ ਬਾਅਦ ਅਸੀਂ ਜੇਕਰ ਉਸ ਦੇ ਵਿੱਚ ਕੋਈ ਨਿਸ਼ਾਨ ਆ ਜਾਵੇ ਤਾਂ ਉਸ ਨੂੰ ਕਲੀਨ ਵੀ ਕਰ ਸਕਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਇਹ ਸਾਰੇ ਜੋ ਪੇਜ ਸਕੈਨ ਆਪਾਂ ਆਟੋ ਕੈਪਚਰ ਤਰੀਕੇ ਦੇ ਨਾਲ ਕੀਤੇ ਨੇ, ਉਹਨਾਂ ਨੂੰ ਆਪਾਂ ਉੱਪਰ ਸੱਜੇ ਹੱਥ ਡਨ ਵਾਲਾ ਨਿਸ਼ਾਨ ਬਣੇਗਾ, ਉੱਥੋਂ ਡਨ ਕਰ ਦੇਵਾਂਗੇ ਅਤੇ ਫਿਰ ਇਹ ਵਾਲੇ ਪੇਜ ਜੋ ਅਸੀਂ ਸਕੈਨ ਕੀਤੇ ਨੇ, ਉਹ ਸਕੈਨ ਹੋ ਚੁੱਕੇ ਨੇ। ਫਿਰ ਵਿਊ ਦੇ ਵਿੱਚ ਜਾ ਕੇ ਆਪਾਂ ਇਹਨਾਂ ਪੇਜ ਨੂੰ ਦੇਖ ਸਕਦੇ ਹਾਂ ਅਤੇ ਉਸ ਤੋਂ ਬਾਅਦ ਜਿੱਥੇ ਅਸੀਂ ਚਾਹੀਏ ਤਾਂ ਉੱਥੇ ਫਿਰ ਇਹ ਸਕੈਨ ਕੀਤੇ ਹੋਏ ਡਾਕੂਮੈਂਟ ਭੇਜ ਸਕਦੇ ਹਾਂ। ਹੁਣ ਇੱਕ ਹੋਰ ਸਵਾਲ ਹੁੰਦਾ ਹੈ ਕਿ ਜੇਕਰ ਸਾਨੂੰ ਕੋਈ ਟੇਬਲ ਵਗੈਰਾ ਸਕੈਨ ਕਰਨ ਦੇ ਲਈ ਮੌਕੇ ਦੇ ਉੱਪਰ ਨਾ ਮਿਲੇ ਤਾਂ ਫਿਰ ਕੀ ਹੋਵੇਗਾ? ਤਾਂ ਇਸ ਦੇ ਲਈ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਆਪਣੇ ਹੱਥ ਵਿੱਚ ਫੜ ਕੇ ਵੀ ਕਿਸੇ ਪੇਜ ਨੂੰ ਸਕੈਨ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਹੱਥ ਵਿੱਚ ਫੜਿਆ ਹੈ ਤਾਂ ਵੀ ਇਹ ਉਸ ਨੂੰ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਸਕੈਨ ਐਪਲੀਕੇਸ਼ਨ ਕਰ ਲੈਂਦੀ ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਤਰੀਕਾ ਅਤੇ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ Bai G PUNJABI ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।